ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅੰਮ੍ਰਿਤ ਵੇਲੇ ਦਾ ਜਿਹੜਾ 6ਵਾਂ ਦਿਨ ਆ, ਦਾਸ ਆਸ ਕਰਦਾ ਵਾ ਕਿ ਜਿਹੜੀਆਂ ਸੰਗਤਾਂ ਦਾਸ ਦੇ ਨਾਲ ਪਿਆਰ ਕਰਦੀਆਂ ਵਾ, ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਾਉਣਗੇ। ਗੁਰੂ ਪਿਆਰਿਓ, ਜੇ ਕਿਸੇ ਆਪਾਂ ਰਾਜੇ ਨੂੰ ਮਨਾਉਣਾ ਹੋਵੇ ਨਾ, ਤੇ ਉਹਦਾ ਜਿਹੜਾ ਵਜ਼ੀਰ ਆ ਉਹਨੂੰ ਮਨਾਉਣਾ ਸਾਡਾ ਸਭ ਤੋਂ ਜ਼ਰੂਰੀ ਆ, ਕਿਉਂਕਿ ਜੇ ਅਸੀਂ ਉਹਨਾਂ ਦੇ ਵਜ਼ੀਰ ਨੂੰ ਮਨਾ ਲਿਆ ਨਾ, ਤੇ ਸਾਡੀ ਰਾਜੇ ਤੱਕ ਪਹੁੰਚ ਹੋ ਜੂਗੀ।
6 ਲੱਖ
ਤੇ ਧੰਨ ਬਾਬਾ ਦੀਪ ਸਿੰਘ ਜੀ ਉਹ ਵਜ਼ੀਰ ਸੀਗੇ, ਤੇ ਆਪਾਂ ਉਹਨਾਂ ਨੂੰ ਜਿਹੜਾ ਮਨਾਉਣਾ ਵਾ, ਅੰਮ੍ਰਿਤ ਵੇਲਾ ਸਾਨੂੰ ਸੰਭਾਲਣਾ ਪੈਣਾ ਵਾ। ਉਹਨਾਂ ਨੂੰ ਮਨਾਉਣ ਦੇ ਲਈ ਅੰਮ੍ਰਿਤ ਵੇਲਾ ਜਿਹੜਾ ਸਾਨੂੰ ਸੰਭਾਲਣਾ ਪੈਣਾ ਵਾ। ਜੇ ਅਸੀਂ ਅੰਮ੍ਰਿਤ ਵੇਲਾ ਸੰਭਾਲ ਲਿਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਈਆਂ। ਜੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਦੀਆਂ ਸਮਝੋ ਖੁਸ਼ੀਆਂ ਪ੍ਰਾਪਤ ਕਰ ਲਈਆਂ ਨਾ, ਤੇ ਆਪਾਂ 10 ਪਾਤਸ਼ਾਹੀਆਂ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਲਈਆਂ। ਫਿਰ ਜਿਹੜਾ ਰਾਜਾ ਹੁੰਦਾ ਨਾ, ਉਹ ਕਹਿ ਦਿੰਦਾ ਵੀ ਇਹਨਾਂ ਦੀਆਂ ਝੋਲੀਆਂ ਭਰ ਦਿਓ, ਤੇ ਫਿਰ ਬਾਬਾ ਦੀਪ ਸਿੰਘ ਜੀ ਉਹਨਾਂ ਨੇ ਤੁਹਾਡੀਆਂ ਝੋਲੀਆਂ ਭਰ ਦੇਣੀਆਂ। ਸੰਗਤ ਜੀ, ਆਪਾਂ ਉੱਠੀਏ, ਨੀਂਦ ਨੂੰ ਤਿਆਗੀਏ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਗੋਦ ਆ ਉਹਦਾ ਆਨੰਦ ਮਾਣੀਏ। ਉੱਠੋ ਸੰਗਤ ਜੀ, ਨੀਂਦ ਨੂੰ ਤਿਆਗੋ ਤੇ ਅੰਮ੍ਰਿਤ ਵੇਲਾ ਜਿਹੜਾ ਉਹ ਸੰਭਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।